ਜਾਓ ਡੱਫੀ ਜਾਓ, ਮੈਂ ਘੜੀ ਰਮਾਨ ਕਰਦੀ ਆ। ਫੇਰ ਰੋਟੀ ਪਾਣੀ ਵੱਲ ਵੀ ਹੋਣਾ, ਇਹਨਾਂ ਨੂੰ ਲੰਗਰ ਵੀ ਪਕਾ ਕੇ ਖਵਾਲਣਾ ਵਾ। ਬਾਹਰ ਹੁਣ ਗਈਆਂ ਵਾਂ। ਘੜੀ ਚੈਨ ਦੇ ਨਾਲ ਲੰਮੀ ਪੈਣੀ ਮਿੰਟ ਕੁ।
ਮੰਨੋ ਫੜ, ਆਪਾਂ ਪੈਗ ਲਾਈਏ, ਏਦਾਂ ਕਰ, ਏ ਡਿਸਕੋ।
ਹਾਂ ਨਹੀਂ, ਹਾਏ, ਤੇ ਤੱਲੀਆਂ ਤੱਲੀਆਂ ਪੈਦਲ ਲਾ ਦੋ ਪਹਿਲਾਂ ਇਹਦੇ ਇਹਦੇ ਤੇ ਤੇ ਉਹ ਤੇ ਵਜਾਓ
ਹਾਂ।
ਮੈਂ ਮੈਂ ਮੈਂ
ਚੂਨਾ ਤੇ ਫੇਰ ਆਹੋ, ਇਹ ਮੈਂ ਲਾਂਦਾ ਚੋਰੀ ਚੋਰੀ ਪਤਾ।
ਆ ਮੰਨੋ, ਤੂੰ ਲਿਆਂਦਾ ਸੀ ਉਧਰੋਂ?
ਹਾਏ, ਨਾ ਨਾ
ਹੈਂ?
ਗੱਲ ਸੁਣ,
ਜਾਏ।
ਹਾਂ
ਗੱਲ ਸੁਣ, ਉਹ ਪਤਾ ਕੀ ਕਹਿੰਦੀ ਸੀ ਭਾਬੀ? ਭਾਬੀ ਕਹਿੰਦੀ ਚੋਰੀ ਤੁੱਤ ਤੇ ਨਾ ਚੀਜ਼ਾਂ ਥਰਿਆ ਤਰ ਪਾਪ ਬੜਾ ਲੱਗਦਾ, ਨਾਲੇ ਚੋਰੀ ਤਾਨੀ ਜਿਹੜੀ ਉਹ ਪਾਪ ਹੁੰਦੀ। ਕਹਿੰਦੀ ਇਹ ਤਾਂ ਇੱਦਾਂ ਦਾ ਸੀਥਾਂ ਬਣੀਆਂ ਹੁੰਦੀਆਂ, ਉਹਨੂੰ ਜੇਲ੍ਹ ਕਹਿੰਦੇ ਆ।
ਹਾਂ ਹਾਂ।
ਤੇ ਕਹਿੰਦੀ ਉੱਥੇ ਜਾ ਤੇ ਤੇ ਅੰਦਰ ਪੁਲਿਸ ਵਾਲੇ ਬੰਦ ਕਰ ਦਿੰਦੇ ਤੇ ਚੇਰਾਂ ਬੜੀਆਂ ਮਾਰਦੇ ਠਾ ਠਾ ਕਰਦੇ।
ਹਾਏ, ਤੂੰ ਨਾ ਚੋਰੀ ਨਾ ਕਰਿਆ ਕਰ ਮੰਨੋ ਫਿਰ।
ਤੇ ਜਿਹੜੇ ਤੂੰ ਚੁੱਤ ਤੇ ਲਾਈ ਤੇ ਆ ਜਿਹੜੇ ਆ ਚੁੱਤ ਤੇ ਲਾਈ, ਫੇਰ
ਜਾ ਤੂੰ ਬੀਬੀ ਵੇਖ ਕੇ ਆ ਭਲਾ ਬੀਬੀ ਕੀ ਕਰਨ ਡਈ।
ਫੇਰ ਆਪਾਂ ਆਪਾਂ ਤਿੰਨਾਂ ਜਣਿਆਂ ਜੇਲ੍ਹ 'ਚ ਚਲ ਜਾਣਾ। ਇਦਾਂ ਤਾਂ ਦੇ ਸਰੀਏ ਥਰਿਓ ਥਰਿਓ
ਚੱਲ ਚੱਲ।
ਇਦਾਂ ਤਾਂ ਤੇ ਤੇ ਕਿੱਦਾਂ ਲੱਦਿਆ ਤੈਨੂੰ ਜੇਲ੍ਹ 'ਚ?
ਏਦਾਂ ਏਦਾਂ ਹਾਏ।
ਕਿੰਨੇ ਗੰਦੇ ਲੱਗੇ ਕਰਨ।
ਹਾਏ, ਦੰਦੇ ਲੱਦਿਆ ਤੈਨੂੰ।
ਸਾਡੇ ਤੇ ਬੇਇੱਜ਼ਤੀ ਹੋ ਜਾਣੀ, ਆਪਾਂ ਤੇ ਕੋ ਕੀਤਾ ਹੋਇਆ।
ਹੁਣ ਫਿਰ ਮੰਨੋ।
ਤੇ ਫੇਰ ਜੇ ਧਰਮਰਾਜ ਆਦਾ ਸਾਨੂੰ ਉੱਥੋਂ ਇੱਥੋਂ ਅਸੀਂ ਚੋਰੀ ਚੋਰੀ ਤੇ ਚੀਜ਼ਾਂ ਲੈਂਦੀਆਂ ਫੇਰ।
ਹਾਏ, ਹਜੇ ਤੇ ਸਾਡੇ ਵਿਆਹ ਵੀ ਨਹੀਂ ਹੋਏ ਤੇ ਆਪਾਂ ਧਰਮਰਾਜ ਕੋਲ ਪਹਿਲਾਂ ਚੱਲ ਜਾਂਗੇ। ਹਾਏ, ਤੇ ਸਾਡੇ ਧਰਮਰਾਜ ਰਹਿ ਗਿਆ ਤੇ ਸਾਡੇ ਫਿਰ ਉਹ ਪ੍ਰਾਹੁਣੇ ਕਿਹਦੇ ਨਾਲ ਵਿਆਹ ਕਰਾਉਣਗੇ?
ਆਵਾਜ਼ ਕਾਹਦੀ ਆਉਂਦੀ ਆ?
ਕਾਹਦੀ ਆਉਂਦੀ ਆ? ਹਾਏ ਧਰਮਰਾਜ, ਹਾਏ ਤੇਰੇ
ਹਾਏ,
ਮੇਰਾ ਯਾਰ।
ਚ ਤੇ ਨਹੀਂ ਆ ਰਿਹਾ ਤੇ ਧਰਮਰਾਜ?
ਆਹੋ, ਸਾਨੂੰ ਦੱਸ ਦੇ।
ਹਾਏ, ਇਹਦੀਆਂ ਅੱਖਾਂ ਤੇ ਦੰਦੀਆਂ ਉਹਦੀਆਂ।
ਹਾਏ, ਜਾ ਇਹਨੂੰ ਕਹੀਏ ਬੀਬੀ ਨੂੰ ਆਪਣੇ ਪੇੜ ਛੱਡ ਆ।
ਚੱਲ ਮੈਂ ਤੈ ਤੇ ਆਵਾਂ, ਨਾਲੇ ਨਾਲੇ ਮੈਂ ਦੇਖ ਤੇ ਆਵਾਂ ਕੀ ਤਾਂ
ਜਾ ਕੇ ਜਾ।
ਤੂੰ ਚੋਰੀ ਕੀਤੀ।
ਤੇ। ਹਾਏ, ਮੈਂ ਨੀ ਚੋਰੀ ਦਿੱਤੀ, ਹਾਏ, ਮੈਂ ਨੀ ਚੋਰੀ ਦਿੱਤੀ ਤੋਤੇ।
ਨਹੀਂ, ਮੰਨੋ ਨਹੀਂ ਚੋਰੀ ਕਰਦੀ, ਹਨੋ ਮੰਨੋ ਨਹੀਂ ਕਰਦੀ।
ਇਹ ਜਾਨ ਤੇ ਡਰਾਉਂਦੀ ਆ ਸਾਨੂੰ।
ਇਹ ਜਾਣ ਕੇ ਗਈ ਓ। ਜਾ ਮੈਂ ਇੱਥੇ ਪੈਗ ਲਾਈ ਆਪਾਂ ਇੱਧਰ ਆ।
ਲੈ ਨਾ ਤੋਤੇ ਤੇ ਮੈਂ ਵੇਚ ਤੇ ਆਉਂਦੀ, ਮੈਂ ਨੀ
ਜਾ, ਮੰਨੋ ਭੁਜੀਆ ਨਹੀਂ ਆਈ।
ਓ
ਲਾਉਣਾ।
ਲੈ ਆਪਾਂ ਪੈਗ ਨਹੀਂ ਲਾਉਣਾ।
ਉਈ, ਕੰਡਾ ਚੁੱਭ ਗਿਆ ਮੇਰੇ।
ਕਿੱਥੇ ਚੁੱਭਿਆ ਵਾ?
ਆਈ
ਹੋ
ਓਏ ਇੱਥੇ।
ਹਨੋ, ਤੇਰੇ ਨਿੱਕੇ ਨਿੱਕੇ ਪੈਰ ਕਿਉਂ ਵਾ?
ਮੈਂ ਹਜੇ ਨਿੱਕੀ ਆ। ਤਾਂ
ਤੇ ਨਿੱਕੀ ਹੋਈ ਤੇ ਨਿੱਕੇ ਪੈਰ ਥੋੜੀ ਹੁੰਦੇ ਆ। ਜਦੋਂ ਮੈਂ ਤੇਰੇ ਜਿੱਡੀ ਨਿੱਕੀ ਸੀ ਨਾ, ਉਦੋਂ ਮੇਰੇ ਬੜੇ ਬੜੇ ਵੱਡੇ ਪੈਰ ਸੀ, ਬੜੀ ਦੂਰ ਜਾਂਦੇ ਸੀ।
ਤੇ ਹੋਰ ਕਿੱਦਾਂ ਛੋਟੇ ਹੋ ਗਏ।
ਨੀ ਨੀ ਸੌਂਦੀ ਆ ਮੰਮੀ।
ਹੁਣ ਮੈਂ ਵੱਡੀ ਹੋ ਗਈ ਆ। ਸੋ ਗਈ ਆ।
ਆਏ ਬੀਬੀ ਦਾ ਬੀਬੀ।
ਲੈ ਵੀ ਕੀ ਮੈਂ ਘਰ ਨੂੰ ਗਈ ਆ, ਪਾਣੀ ਦਾ ਘੁੱਟ ਮੰਗਿਆ ਤਾਂ ਅਗਲੀ ਆਂਦੀ ਆ ਵੀ ਪਹਿਲੋਂ ਜਾ ਕੇ ਹੋਰ ਬਾਜੀਆਂ ਲਿਆ ਉੱਥੋਂ। ਜੇ ਮੈਂ ਇਹ ਵੀ ਨਾ ਖੜਦੀ ਤੇ ਫੇਰ ਪਤਾ ਨਾ ਕੀ ਕਰਦੀ। ਇੰਨੀਆਂ ਘੜੂਸਾਂ ਮਾਰਦੀ, ਮੈਂ ਨੀ ਸਾੜ ਕੇ ਰੱਖ ਦਿੰਦੀ ਆ। ਆ ਥੱਥੀਆਂ ਬਲੱਥੀਆਂ ਜਿਹੜੀਆਂ ਹੈਗੀਆਂ ਸ਼ਦੈਣਾ ਜੀਆਂ ਸਿੱਧੀਆਂ ਜਾਂ ਗੱਲਾਂ ਕਰਦੀਆਂ, ਕਿਸੇ ਵੇਲੇ ਘੜੀ ਹਾਸੀ ਲਈਦਾ ਵਾ ਤੇ ਕਿਸੇ ਵੇਲੇ ਰੌਲਾ ਵੀ ਪਾ ਲਈਦਾ, ਭੈਣ ਜੀ ਆਹ ਕੀ ਆਏ। ਮੁੜਦੇ ਪੈਰੀ ਮੈਨੂੰ ਘਲਾਇਆ ਵੀ ਹੋਰ ਬਾਜੀਆਂ ਲਿਆ। ਅਗਲੀ ਨੇ ਆਖਣਾ ਅਜੇ ਹੁਣ ਗਈ ਆ ਤੇ ਫੇਰ ਆ ਗਈ ਆ। ਤੇ ਮੈਂ ਤੈਨੂੰ ਕਹਿ ਗਿਆ ਸੀ ਵੀ ਚੱਲ ਮੈਂ ਰੋਜ਼ ਘੜੀ ਆ ਜਾਇਆ ਕਰੂੰਗੀ। ਆਖਣਾ ਖਰੇ ਸਾਡੇ ਘਰ ਦਾ ਤਮਾਸ਼ਾ ਵੇਖਣ ਆਉਂਦੀ ਆ, ਉਸੇ ਵੇਲੇ ਆ ਗਈ ਮੁੜਦੇ ਪੈਰੀ।
ਕੀ ਮੈਂ ਹੁਣ ਆਖਣਾ ਤੇ ਕੀ ਨਹੀਂ ਆਖਣਾ, ਵੇਖਦੀ ਆ ਜਾ ਕੇ।
ਉੱਥੇ ਛੱਡ ਆ ਤੇ ਫਿਰ ਖੇਡਾਂਗੇ ਕਿੱਦਾਂ?
ਆ ਲੈ।
ਆਏ ਡਿਸਕੋ ਡਾਂਸ, ਡਿਸਕੋ ਡਾਂਸ।
ਚੱਲ ਮੈਂ ਹੁਣ ਗੱਲ, ਮੈਂ ਮੇਰੀ ਗੱਲ ਸੁਣ ਮੰਨੋ, ਮੰਨੋ ਮੈਂ ਗਾਣਾ ਬੋਲਦੀ ਹਾਂ ਤੇ ਤੁਸੀਂ ਭੰਗੜਾ ਪਾਓ।
ਹੂੰ ਚੱਲ ਠੀਕ ਆ, ਆ ਵੀ ਲੈਂਦਾ ਈ।
ਠੀਕ ਹੈ। ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ, ਮੁੰਨੀ ਬਦਨਾਮ ਹੋਈ।
ਹੁਣ ਕਿੱਥੇ ਭੱਜ ਹੋ ਗਈਆਂ? ਹੁਣ ਤਾਂ ਸਾਹਮਣੇ ਖਲਾਰਾ ਪਾ ਕੇ ਬੈਠੀਆਂ ਵਾਂ।
ਚੱਲ ਤਾਈ ਤੂੰ ਵੀ ਇੱਕ ਦੇ ਫਿਰ ਗੇੜਾ, ਮੈਂ ਬੋਲਦੀ ਹਾਂ ਗਾਣਾ।
ਭੂਆ ਈ ਓ ਇਹ ਭ- ਭੂਆ ਨੀ ਅੰਤੀ।
ਭੂਆ ਵਾ ਆਂਟੀ ਆ ਸ਼ੰਟੀ, ਚੱਲ ਤੂੰ ਗੇੜਾ ਦੇ।
ਹਾਂ
ਕਾਹਦਾ ਕਿਹੜਾ ਦਵਾਂ ਨੀ ਮੈਂ?
ਚੱਲ ਮੈਂ ਦੋਨਾਂ ਗਾਣਾ ਬਦਲ ਦਿੰਨੀ ਆ, ਉਹ ਜਿਹੜਾ ਦੂਜਾ ਬੋਲਦੀ ਨਾ ਜਲੇਬੀ ਬਾਈ ਆ ਜਲੇਬੀ ਬਾਈ ਆ। ਚੱਲ ਤਾਈ।
ਤਾਂ
ਨੀ ਭੈਣਾ, ਕਦੀ ਤਾਈ ਤੇ ਕਦੀ ਆਂਟੀ, ਐਵੇਂ ਤੇ ਨੀ ਤੁਹਾਨੂੰ ਸ਼ਦੈਣਾ ਕਹਿੰਦੇ, ਕਦੀ ਭੂਆ ਕਹਿੰਦੀਆਂ ਜੇ। ਪਹਿਲਾਂ ਆਪਣੀ ਮਾਂ ਨੂੰ ਪੁੱਛੋ ਤੁਹਾਡੀ ਲੱਗਦੀ ਕੀ ਆ ਮੈਂ।
ਮੰਮੀ ਘਰੇ ਕਹਿੰਦੀ ਚਾਚੀ ਆ।
ਆਂਟੀ।
ਬੀਬੀ ਤੇ ਨਾ ਬੀਬੀ।
ਅੱਛਾ ਬੀਬੀ ਆ, ਬੀਬੀ ਕਹਿੰਦੀ ਸੀ ਚਾਚੀ ਆ।
ਹੂੰ ਪਤਾ ਨੀ ਤੀ ਆ, ਹੈ ਤੇ ਬੁੱਧੀ ਆ ਨਾ ਤੂੰ।
ਹਾਂ
ਬਸ
ਆ ਜੋ ਮਰਜ਼ੀ ਚਾਹੀਦਾ ਉਹ।
ਚੱਲ
ਅੱਛਾ, ਹੁਣ ਬ- ਮੇਰੇ ਤੇ ਨਹੁੰ ਨੇ ਮੁੜਦੇ ਪੈਰੀ ਮੈਨੂੰ ਘਲਾਤਾ। ਮੈਂ ਆਖਿਆ ਮੈਨੂੰ ਨਹੀਂ, ਮੈਨੂੰ ਪਾਣੀ ਦਾ ਗਲਾਸ ਦੇ।
ਹੁਣ ਦੀ ਕਹਿੰਦੀ ਤੇਰੀ ਨੂੰ। ਹੂੰ
ਇੱਥੇ ਮੈਂ ਤੁਹਾਡੇ ਘਰ ਗਈ, ਕਿਸੇ ਨੇ ਪਾਣੀ ਦਾ ਘੁੱਟ ਮੈਨੂੰ ਪੁੱਛਿਆ? ਮੈਂ ਜਾਂਦਿਆਂ
ਲੈ ਆਪਾਂ ਨਹੀਂ ਤਾਈ ਘੁੱਟਾਂ ਚ ਦਿੰਨੇ ਪਾਣੀ, ਘੁੱਟ ਘੁੱਟ ਤੇ ਮਰਦੇ ਬੰਦੇ ਨੂੰ ਦੇਈਦਾ ਨਾ।
ਜਾ ਗਲਾਸ ਭਰ ਤੇ ਲੈ ਤੇ ਆ ਜਾ। ਹੋਰ ਤੀ ਕਹਿੰਦੇ ਬੁੱਲਾਂ ਨੂੰ ਲਾ ਦੋ ਤੇ ਤੇ ਦਿਲੇ ਤਾ ਦੋ ਤੇ ਤੇ ਬਾਅਦ ਚ ਜੇ।
ਆਹੋ ਹਾਂ ਆਹੋ ਤਾਈ ਤੂੰ
ਤੇ ਤੁਸੀਂ ਸ਼ਦੈਣਾ ਕਿੱਧਰ ਦੀਆਂ? ਚੱਜ ਤੇ ਤੁਹਾਨੂੰ ਸਾਰੇ ਹੀ ਆ, ਗੱਲਾਂ ਕਰਦੀਆਂ ਫਿਰਦੀਆਂ ਤੁਸੀਂ।
ਤੇ ਹੋਰ ਲੋਤੀ ਸਦਾਈ ਜਿਹੜੇ ਸਾਨੂੰ ਸਦਾਈ ਕਹਿੰਦੇ ਕਦੀ ਕਿਹਾ ਤੈਨੂੰ ਕਿ ਸਾਨੂੰ ਸਦਾਈ ਤੋਂ, ਜਿੱਦਾਂ ਤੂੰ ਸਾਨੂੰ ਕਹਿੰਦੀ ਆ ਚਾਚੀ ਤੋਂ ਤਾਈ ਤੋਂ, ਅਸੀਂ ਕਿਹਾ ਕਦੀ ਵੀ ਸਦਾਈ ਤੋਂ ਸਾਨੂੰ?
ਹਾਂ
ਨੀ ਭੈਣਾ, ਮੈਂ ਤੇਰੀ ਗੱਲ ਦੇ ਵਿੱਚ ਹੀ ਰਹਿ ਗਈ ਮੇਰੀ। ਮੈਂ ਪਾਣੀ ਮੰਗਿਆ, ਤੂੰ ਘੁੱਟਾਂ ਨਾਲ ਪਾਣੀ ਦੱਸਦੀ ਆ। ਮੈਂ ਜਾ ਕੇ ਆਪਣੀ ਨੂੰਹ ਨੂੰ ਆਖਿਆ, ਮੈਂ ਕਿਹਾ ਮੈਨੂੰ ਪਾਣੀ ਦੇ ਘੁੱਟ।
ਹਾਂ
ਆਂਦੀ ਆ ਮਾਤਾ ਮੁੜਦੇ ਪੈਰੀਂ ਚੱਲ, ਸ਼ੀਸ਼ੀ ਤੇ ਆ ਸਾਈਕਲ ਲੈ ਕੇ ਆ ਗਈ, ਬਾਕੀ ਬਾਜੀਆਂ ਕਿੱਥੇ ਆ?
ਬਾਤੀ ਤੇ ਬਾਜੀਆਂ ਦਾ ਸਾਨੂੰ ਤਾਂ ਪਤਾ ਵੀ ਨਹੀਂ ਹੈ ਕਿੱਥੇ ਆ ਤੇ ਕਿੱਥੇ ਨਹੀਂ ਆ।
ਹਾਂ
ਆ ਕੀ ਲਗਾਇਆ ਪਿੱਛੇ?
ਕੁਛ ਵੀ ਨੀ।
ਆ ਤੇ ਆ ਸਾਡੀ ਤੁਰੀ ਲੈ ਤੇ ਆਈ ਆ।
ਹਾਂ ਉੱਥੋਂ ਲੈ ਕੇ ਆਈ,
ਕਿੱਥੋਂ
ਆ ਵੇ ਆ ਦੇ ਤੇ ਤਿੰਨੀਆਂ ਸਨੀਆਂ ਬਾਜੀਆਂ
ਆਪਣੇ ਪਿੰਡੋਂ ਲੈ ਕੇ ਆਈ ਆ।
ਆ ਵਿਖਾਲ ਕੀ ਆ?
ਕੁਛ ਵੀ ਨਹੀਂ ਆ। ਕੁਛ ਹੈਗਾ ਮੈਨੂੰ
ਆ ਵਿਖਾਲ ਕੀ?
ਨਹੀਂ ਤੋਥ ਆ ਆ ਤੇ ਇਹਦੀਆਂ ਵਾ ਸਾਰੀਆਂ ਹੀ ਕਾ।
ਮੈਂ ਤਾਂ ਲੈ ਕੇ ਆਈ ਆਂ ਆਪਣੇ ਪਿੰਡੋਂ।
ਤੇ ਚੱਲ ਵਿਖਾਲ ਦੇ, ਵਿਖਾਲਣ ਚ ਕੀ ਹਰਜ? ਜੇ ਮੈਂ ਤੁਹਾਡੇ ਨਾਲ ਹੱਥੋਂ ਪਾਈ ਹੋਊਗੀ ਤੇ ਮੇਰੇ ਵਾਸਤੇ ਚੰਗੀ ਗੱਲ ਨਹੀਂ ਕਿ ਆਪਣੇ ਆਪ ਮੈਨੂੰ ਇੱਧਰ ਬਾਹਰ ਕੱਢ ਕੇ ਵਿਖਾਲ ਦੋ ਚੀਜ਼ਾਂ।
ਨਹੀਂ, ਤੁਸੀਂ ਨਜ਼ਰ ਲਾ ਦੇਣੀ ਹੈ ਮੇਰੇ ਖੋਣਿਆਂ ਨੂੰ।
ਭੈਣਾ, ਤਾਰੇ ਖਡਾਉਣੇ ਨਹੀਂ, ਮੇਰੇ ਪੋਤੇ ਦੇ ਖਡਾਉਣੇ ਆ
ਆ ਦੇ ਦੇ
ਹਾਏ, ਮੈਂ ਆਪਣੇ ਪਿੰਡੋਂ ਲੈ ਕੇ
ਗੁਰਨਵਾਜ ਦੇ।
ਉਹ ਦੱਸ ਉਹ ਤੇਰਾ ਦੁਰਨਵਾਜ ਤੋਂ ਹੀ ਇਹਨਾਂ ਚੀਜ਼ਾਂ ਨਾਲ ਥੇਦਦਾ
ਆਈ ਆ।
ਕਿਉਂ ਉਹ ਕੋਈ ਤੁੜੀ ਆ?
ਉਹ ਤੇ ਤੁਰੀ ਆ
ਹਾਂ
ਵੇ ਨੀ ਕਿੱਦਾਂ ਇਕੱਠੀਆਂ ਆਵਾਜ਼ਾਂ ਕੱਢਦੀਆਂ, ਜਿੱਦਾਂ ਕਿਤੇ ਪਤਾ ਨਹੀਂ ਕਿੱਦਾਂ ਸਿੱਖੀਆਂ ਸਿਖਾਲੀਆਂ ਹੁੰਦੀਆਂ ਕਦੋਂ ਕਦੀਆਂ।
ਦੇ
ਮਾਂ ਤੁਹਾਡੀ ਕਿੱਥੇ ਆ?
ਮਾਂ ਸੁੱਤੀ ਆ, ਰੌਲਾ ਨਾ ਪਾ ਐਵੇਂ ਫਿਰ।
ਸੁੱਤੀ ਆ।
ਐਵੇਂ।
ਭੈਣਾ, ਮੈਂ ਰੌਲਾ ਕਿਉਂ ਨਾ ਪਾਵਾਂ? ਮੈਨੂੰ ਜਦੋਂ ਅਗਲੀ ਘਰ ਨਹੀਂ ਵੜਨ ਦਿੰਦੀ ਤੇ ਮੈਂ ਰੌਲਾ ਕਿਉਂ ਨਾ ਪਾਵਾਂ? ਕੱਢ ਇੱਧਰ ਬਾਜੀਆਂ।
ਆ ਮੇਰੇ।
ਨਾ ਤੁਹਾਡੇ ਮਰ ਨਹੀਂ ਤੁਹਾਡੇ ਹੋ।
ਹਾਏ ਅੱਗੇ ਅਟੈਕ।
ਆ ਵੇਖ ਨੀ, ਹਾਏ ਮੈਂ ਮਰ ਜਾਣੀ ਅਜੇ ਮੇਰੇ।
ਹਾਏ ਕਿੰਨਾ ਮਜ਼ਾ ਆਉਂਦਾ ਤੇ ਦਾ ਲੈ। ਐ ਐ ਤੇ ਐ ਤੇ ਬਹਿ ਤੇ ਤੇਰੀ ਤੁਰੀ ਦੇਈ ਨਾ
ਫੜਾ ਇੱਧਰ।
ਹੂੰ ਤਾਈ ਨਾਲੇ ਆ ਕਿਹੜਾ
ਤਨੇਦਾ ਏਦਾਂ ਦੇ ਦੇਗੀ ਜਾ।
ਵਾਗਰੂ ਆ ਭੈਣਾ ਸੁੱਖੀ ਸਾਂਦੀ ਡਿੱਗੀ ਕਿੱਦਾਂ ਜਹਾਜ਼ ਉਤਰਦਾ ਵਾ।
ਗੁਰਨਵਾਜ ਖੇਡਦਾ ਫੇਰ ਫੇਰ ਛੱਡ ਦੇ, ਦੇਖ ਕੇ ਦੱਸਦਾ ਹੀ ਕਿੱਦਾਂ ਕਿੱਦਾਂ ਡਿੱਗੀ ਇਦਾਂ।
ਦੇ ਜਾਂਦਾ।
ਭੈਣਾ ਤੁਸੀਂ ਤੇ ਬਲੱਛਣੀਆਂ ਜੀ ਓਦਾਂ ਹੀ।
ਤੈਨੂੰ ਪਤਾ ਕਈ ਵਾਰੀ ਜਹਾਜ਼ ਜਾਂਦਾ ਜਾਂਦਾ ਡਿੱਗ ਜਾਂਦਾ ਹੁੰਦਾ
ਦੇਖੋ
ਨਹੀਂ ਭੈਣਾ ਵਾਗਰੂ ਆ, ਜੇ ਤੁਹਾਡੇ ਮੂੰਹ ਨਹੀਂ ਚੰਗੇ ਗੱਲ ਹੀ ਚੰਗੀ ਕਰੋ ਤੁਸੀਂ, ਸੁੱਖੀ ਸਾਂਦੀ ਕਿੱਦਾਂ ਦੀਆਂ ਗੱਲਾਂ ਕਰਦੀਆਂ ਵਾ।
ਤੇ ਕਈ ਵਾਰੀ
ਕਈ ਵਾਰੀ ਸੜ ਵੀ ਜਾਂਦਾ, ਅੱਗ ਵੀ ਲੱਗ ਜਾਂਦੀ।
ਸਾਡੇ ਤੇ ਮੂੰਹ ਬੜੇ
ਹਾਂ
ਨਹੀਂ ਤੇ ਤੈਨੂੰ ਪਤਾ ਉਹ ਜਾਂਦਾ ਤਲ ਤੇ ਫਿਲਮ ਲੱਦੀ ਸੀ ਲਾਤੀ ਟੀਵੀ 'ਚ।
ਹੂੰ
ਅੱਛਾ ਫਿਰ ਕੀ ਹੋਇਆ?
ਫੇਰ ਕੀ ਹੋਇਆ ਸੀਗਾ, ਫੇਰ ਉਹਨਾਂ ਨੇ ਤਾਂ ਇਦਾਂ ਤਾਂ ਤੇ ਉਹਨੇ ਉਹਨੇ ਬੰਦੂਕਾਂ ਲਾ ਤੀਆਂ ਏਦਾਂ ਦੇ ਇੱਥੇ ਲੱਤ ਵਿੱਚ ਇਦਾਂ ਤਾਂ ਤੇ ਤੇ ਫੇਰ ਸਾਰਿਆਂ ਨੇ ਇਦਾਂ ਨਹੀਂ ਦਿੱਤਾ।
ਹਾਂ ਇਦਾਂ ਨਹੀਂ, ਹਾਂ ਇਦਾਂ ਕਰਦਿਆ
ਉਦੋਂ
ਹਾਂ ਇਦਾਂ ਤਾਂ
ਨੀ ਕਮਲਿਓ ਤੇ ਫਿਲਮ ਵੇਖੀ ਤੁਸੀਂ, ਸੱਚੀ ਮਿੱਚੀ ਥੋੜਾ ਏਦਾਂ ਹੁੰਦਾ ਵਾ।
ਤੇ ਲੈ ਹੋਰ ਅਸੀਂ ਤੇ ਰਾਤ ਤੇ ਚੱਲਦੇ ਸੱਚੀ ਮੁੱਚੀ ਗਈਆਂ ਵਾ ਸਾਨੂੰ ਤੇ ਅਸੀਂ ਤੇ ਹੁਣ ਦੇਖ ਤੇ ਪਤਾ ਲੱਗਦਾ ਵਾ ਕਿੱਦਾਂ ਹੁਣ ਜਾਂਦੇ ਜਹਾਜ਼ ਵਿੱਚ।
ਨੀ ਮੈਨੂੰ ਗੱਦੀ ਗੇੜੇ ਨਾ ਪਾਓ, ਮੇਰੇ ਮੁੰਡੇ ਦੀਆਂ ਬਾਜੀਆਂ ਪੋਤੇ ਦੀਆਂ ਫੜਾਓ ਤੇ ਮੈਂ ਆਪਣੇ ਘਰ ਨੂੰ ਜਾਵਾਂ।
ਲੈ
ਲੈ ਲਾ ਤੇਰੀਆਂ ਇਹਦੀਆਂ ਤੇਰੀਆਂ
ਆਹ ਤੋਂ ਪਿੱਛੇ ਲਗਾਇਆ ਜਿਹੜਾ ਉਹ ਫੜਾ।
ਕੱਖ ਵੀ ਨਹੀਂ ਆ।
ਆਪੇ ਆਪੇ ਹੀ ਛੱਡ ਜਾਂਦਾ ਵਾ,
ਆਪੇ ਨੀ ਛੱਡ ਜਾਂਦਾ।
ਆਪੇ ਹੀ ਛੱਡ ਗਿਆ। ਅਸੀਂ ਕਿਹਾ
ਆ ਆ ਤੁਹਾਡੀ ਇਹਦੇ ਹੰਨੋ ਹੰਨੋ ਦੇ ਹੋਣੇ ਆ ਆ ਜਿਹੜੇ ਆ ਤੇ ਮੇਰੇ ਪੋਤੇ ਦੀਆਂ ਗੁਰਨਵਾਜ ਦੀਆਂ ਆ। ਅਜੇ ਹੋਰ ਵਾ ਇੱਥੇ ਇੱਕ। ਹਾਂ
ਨਹੀਂ ਹੈਗੀ,
ਕੱਖ ਵੀ ਨਹੀਂ ਆ ਹੁਣ ਤੇ ਹੈ ਵੀ ਨਹੀਂ।
ਮੈਨੂੰ ਭੈਣਾ ਨਾਂ ਨੀ ਲੈਣਾ ਉਹਦਾ, ਟੋਪ ਟੋਪ ਲੈ ਕੇ ਆਂਦੀਆਂ ਸੀ, ਏਡਾ ਬੜਾ ਵਾ ਆਂਦੀਆਂ, ਉਹ ਵੀ ਲੈ ਗਈਆਂ ਵਾ।
ਨਹੀਂ ਹੈਗਾ ਸਾਡੇ ਕੋ।
ਕੀ ਕੀ ਉਹ ਹਰਮੋਨੀਆ।
ਹਾਏ ਉਹ ਵੇਖ ਕੀ
ਉਹ ਤੀ ਜਹਾਜ਼
ਹਾਏ ਆ ਵੇ ਤੇਰੇ ਮਰ ਜਾਣ, ਇੱਧਰ ਫੜਾ ਨੀ ਤੂੰ, ਫੜਾ ਇੱਧਰ।
ਉਹ ਜਹਾਜ਼।
ਨੀ ਹੰਨੋ ਮੇਰੀ ਗੱਲ ਸੁਣ ਲੈ, ਇੱਥੇ ਫੜਾ ਦੇ ਮੈਨੂੰ।
ਹਾਏ ਪ੍ਰਾਹੁਣੀ ਨੂੰ ਦੁੱਥੇ ਨਹੀਂ ਹੋਣਾ।
ਹਾਂ ਪਾਪ ਲੱਗਦਾ।
ਚੱਲ ਆਪਣੇ ਆਪ ਫੜਾ ਦੇ ਫਿਰ, ਆਪਣੇ ਆਪ ਫੜਾ ਦੇ।
ਨਹੀਂ
ਪ੍ਰਾਹੁਣੇ ਕੀ ਹੁੰਦੇ ਜਿਹੜੇ ਉਹ ਕੀ ਕਹਿੰਦੇ ਸੀ ਟੀਵੀ ਚ ਕੀ ਹੁੰਦੇ ਮੰਨੋ
ਕਹਿੰਦੇ ਪ੍ਰਾਹੁਣੇ ਹੁੰਦੇ ਆ ਉਹਦੇ ਕੀ ਰੱਬ ਦਾ ਰੂਪ।
ਰੱਬ ਦਾ ਰੂਪ।
ਹੂੰ
ਇਹ ਆਂਦੀ ਮੈਂ ਜਾਣਾ ਨਹੀਂ ਇੱਥੋਂ, ਇਹਦਾ ਰੱਬ ਦਾ ਰੂਪ ਕੋਈ ਨਹੀਂਗਾ, ਇਹ ਤੁਹਾਡੇ ਸੋਚ ਦੇਣਾ ਦੀ ਸ਼ਦੈਣ ਵਿੱਚ ਨਾਲ ਹੋਰ ਰਲਾ ਲਈ ਤੁਸੀਂ ਇੱਕ। ਉਹਦੇ ਤੇ ਜ਼ਿੰਦਗੀ ਜੀਣ ਦੋ ਇਹਨੂੰ, ਇਹਨੂੰ ਤੇ ਛੱਡ ਆਓ ਤੁਸੀਂ, ਤੇ ਨਹੀਂ ਕਰਾਉਣੇ ਤੁਹਾਨੂੰ ਨਾ ਕਿਸੇ ਨੇ ਖੜਨਾ ਹੀ ਆ।
ਹੂੰ
ਇਹ ਤੂੰ ਮੈਨੂੰ ਨਹੀਂ ਦੇਣਾ। ਹਾਂ ਚੱਲ ਤੇਰੀ ਹੁਣ ਦੱਸਾਂ ਮਾਸੀ ਨੂੰ ਜਾ ਕੇ ਤੇ ਤੁਹਾਡੀ ਮਾਮਾ ਕੋ ਤੇਰੀ ਨਾ ਹੁਣ ਤੁਹਾਡੀ ਗੁੱਤ ਪਟਾਉਣੀ ਤੁਹਾਡੀ ਮੈਂ ਵੇਖੀ।
ਨਹੀਂ।
ਤੇ ਦੱਸ ਦੇ ਇੱਥੇ ਪੋਨੀਆਂ ਤੀਤੀਆਂ ਤੇ ਪੋਨੀਆਂ ਤੀਤੀਆਂ।
ਲੈ, ਆਪਾਂ ਦੁੱਧ ਕਰਦੇ ਹੀ ਨਹੀਂ।
ਰੱਬਾ ਤੂੰ ਮੇਰੀ ਕਿਸਮਤ ਏਦਾਂ ਦੀ ਦਿਖਣੀ ਸੀਗੀ। ਧੀਆਂ ਜੇ ਦੇਣੀਆਂ ਸੀ ਮੈਨੂੰ ਚੰਗੀਆਂ ਤੈਨੂੰ, ਜੇ ਦਿੱਤੀਆਂ ਹੀ ਆ ਤਾਂ ਮੈਂ ਅੱਜ ਭਲਕ ਵਿੱਚ ਵੀ ਚੱਲ ਚੰਗੀਆਂ ਹੋ ਜਾਣਗੀਆਂ। ਤੇ ਕਦੀ ਇਹ ਇਹ ਬ- ਇਹ- ਇਹੋ ਹੀ ਵੱਡੀਆਂ ਧੀਆਂ ਧੀਆਂ ਸਾਲਾਂ ਦੀਆਂ ਹੋ ਗਈਆਂ, ਮੈਂ ਇਹੋ ਹੀ ਦਿਨ ਵੇਖਣ ਡਈ ਆ। ਤੇ ਕੀ ਕਰਾਂ ਮੈਂ, ਝਾਤੀਆਂ ਮਾਰ ਕੇ ਚੱਲ ਜਾਂਦੀਆਂ ਵਾ, ਕਦੀ ਰੋਟੀ ਖਾ ਕੇ ਹਟਦੀਆਂ ਤੇ ਮੁੜ ਕੇ ਆਖ ਦਿੰਦੀਆਂ ਚੌਲ ਮੰਮੀ ਬਣਾ। ਤੇ ਕੀ ਕਰਾਂ ਮੈਂ, ਕਿਸਮਤ ਮੇਰੀ ਬੜੀ ਮੈਂ ਔਖੀ ਆ।
ਕੀ ਹੋਇਆ ਭੈਣ ਜੀ, ਰੋਣ ਕਿਉਂ ਡਏ ਆ?
ਹੋਣਾ ਕੀ ਆ, ਆ ਜਾ ਭੈਣੇ।
ਹਾਂ, ਕੀ ਹੋਇਆ ਵਾ? ਮੈਂ ਤਾਂ ਚੰਗੀ ਭਲੀ ਛੱਡ ਕੇ ਗਈ ਤੈਨੂੰ ਅਜੇ ਹੁਣੇ ਹੀ।
ਇਹੋ ਹੀ ਆਪਣੀਆਂ ਕੁੜੀਆਂ ਵੱਲੋਂ ਨਹੀਂ ਕਰਨ ਕੇ ਫਿਰ ਬਦੇਣੀਆਂ ਸੀ ਤੇ ਮੈਨੂੰ ਚੰਗੀ ਗੱਲ ਦਿੰਨੋ ਕੀ ਮੈਂ ਕਰਮ ਮਾੜੇ ਕਰ ਲਏ।
ਹਾਂ, ਚੱਲ ਰੋ ਨਾ, ਰੋਇਆ ਕਿਹੜਾ ਰੱਬ ਰੀਝਦਾ ਵਾ। ਰੱਬ ਗਾੜੀ ਅਰਦਾਸ ਕਰ, ਮਹਾਰਾਜ ਮੱਤ ਪਾ, ਰੱਬ ਦੇ ਘਰ ਕੋਈ ਘਾਟਾ ਨਹੀਂਗਾ।
ਤੀਹਾਂ ਤੀਹਾਂ ਸਾਲਾਂ ਦੀਆਂ ਹੋ ਗਈਆਂ, ਅੱਜ ਵੇਖ ਪਲ ਕੇ ਵੇਖ, ਮੈਂ ਤੇ ਵੇਖਣੀ ਨਹੀਂ ਆ ਤੇ ਟਾਈਮ ਲੰਘਦਾ ਜਾਂਦਾ ਵਾ।
ਚੱਲ ਕੋਈ ਨੀ, ਖਾਪਨਾ ਮੈਂ ਆ ਗਈ ਆ ਨਾ, ਨਹੁੰ ਨੇ ਮੁੜਦੇ ਪੈਰੀ ਘਲਾਤਾ, ਪਾਣੀ ਦਾ ਘੁੱਟ ਮੰਗਿਆ ਉਹ ਨਹੀਂ ਦਿੱਤਾ, ਆਂਦੀ ਜਾ ਕੇ ਤੇ ਹੋਰ ਬਾਜੀਆਂ ਲਿਆ ਉੱਥੋਂ। ਕੀ ਦੱਸ ਮੈਂ ਕਰਾਂ? ਮੈਂ ਤੈਨੂੰ ਕਹਿ ਕੇ ਗਈ ਵੀ ਮੈਂ ਰੋਜ਼ ਆਇਆ ਕਰੂੰਗੀ। ਮੈਂ ਤੇ ਆਪ ਰਾਹ ਸੋਚਦੀ ਆਉਣ ਡਈ ਵੀ ਭੈਣ ਨੇ ਆਖਣਾ ਖਰਿਆ ਸਾਡੇ ਘਰ ਦਾ ਤਮਾਸ਼ਾ ਵੇਖਣ ਆ ਜਾਂਦੀ ਆ ਘੜੀ ਘੜੀ।
ਇਹ ਤਮਾਸ਼ਾ ਕੀ ਵੇਖਣਾ ਵਾ, ਜਿਹਦੇ ਪਈ ਹੋਵੇ ਉਹਨੂੰ ਪਤਾ ਹੁੰਦਾ ਵਾ ਭੈਣੇ।
ਉਹ ਇਹ ਤੇ ਗੱਲ ਠੀਕ ਵਾ, ਪਰ ਇਹ ਵੀ ਜਦੋਂ ਚੱਲ ਏਦਾਂ ਗੱਲਾਂ ਬਾਤਾਂ ਕਰਦੀਆਂ ਕਿਸੇ ਵੇਲੇ ਹੱਸ ਵੀ ਪਈਦਾ ਵਾ। ਸਾਡੀ ਤੇ ਕਿਤੇ ਘੜੂਸਾ ਮਾਰਦੀ, ਹਾਸਾ ਤੇ ਕਿਤੇ ਮੂੰਹ ਤੇ ਆਉਣ ਨਹੀਂ ਦਿੰਦੀ। ਹੁਣ ਆਹ ਡਈਆਂ ਸੀ ਉਹ ਖੇਡਣ, ਆਹ ਬਾਜੀਆਂ ਮੈਂ ਤਿੰਨ ਚਾਰ ਲਈਆਂ ਸੀ ਉਹਨਾਂ ਕੋਲੋਂ ਗੁਰਨਵਾਜ ਦੀਆਂ, ਤੇ ਬਾਕੀ ਅਜੇ ਕੁੜੀ ਨਾ ਪਤਾ ਨੀ ਉਹ ਲੈਪਟਾਪ ਜਿਹਾ ਕਿ ਹਾਰਮੋਨੀਆ ਵਾਜਾ ਜਿਹਾ ਵਾ, ਉਹ ਜਿਹੜੀ ਤੇਰੀ ਨਿੱਕੀ ਹੰਨੋ ਆਈ ਪ੍ਰਾਹੁਣੀ, ਉਹ ਨੀ ਉਹ ਹੁਣ ਮੈਨੂੰ ਦੇਣ ਡਈ। ਤੇ ਜੇ ਮੈਂ ਉਹ ਵੀ ਨਾ ਲੈ ਕੇ ਗਈ ਤੇ ਉਹਨੇ ਮੈਨੂੰ ਤੀਜੇ ਗੇੜੇ ਫੇਕ ਲਾ ਦੇਣਾ। ਮੈਂ ਦੱਸ ਕੀ ਕਰਾਂ ਭੈਣ ਜੀ?
ਨਿਆਣ ਮੱਤ ਵਾ ਇਹਨਾਂ ਦੀ, ਮੈਂ ਦੱਸ ਭੈਣ ਕੀ ਕਰਾਂ। ਮੈਂ ਤੇ ਆਪ ਇਹੋ ਸੋਚਦੀ ਰਹਿੰਦੀ ਹਰ ਵੇਲੇ, ਰਾਤ ਦਿਨ ਮੈਨੂੰ ਇਹਨਾਂ ਦਾ ਝੋਰਾ ਲੱਗਾ ਰਹਿੰਦਾ।
ਮੇਰਾ ਤੇ ਆਪ ਨੀ ਜੀ ਕਰਦਾ ਮੁੜ ਮੁੜ ਕੇ ਕਹਿਣ, ਤੇ ਉੱਥੇ ਬਾਹਰ ਖੇਡਣ ਡਈਆਂ ਤੇ ਫਿਰ ਮੈਂ ਉਹਨਾਂ ਨਾਲ ਹੁਣ ਘੜੀ ਲਾ ਕੇ ਆਈ ਆ ਵੀ ਤੁਸੀਂ ਏਦਾਂ ਦਾ ਕੰਮ ਕਿਉਂ ਕਰਦੀਆਂ।
ਹਾਸਾ ਵੀ ਬਗਾਨੇ ਘਰ ਹੀ ਆਉਂਦਾ ਵਾ, ਆਪਣੇ ਘਰ ਬਣੀ ਹੋਵੇ ਤਾਂ ਹਾਸਾ ਵੀ ਨਹੀਂ ਆਉਂਦਾ।
ਇਹ ਤੇ ਗੱਲ ਹੈ ਹੀ, ਅਸੀਂ ਤੇ ਆਪ ਸੜਨ ਡਏ ਆ, ਕੀ ਕਰੀਏ। ਆਖੀਦਾ ਚੱਲ ਉੱਥੇ ਉੱਥੇ ਜਾਵਾਂਗੇ, ਕਿਸੇ ਭੈਣ ਭਰਾ ਲਾਗੇ ਬਵਾਂਗੇ, ਕੋਈ ਗੱਲਬਾਤ ਕਰਾਂਗੇ। ਤੂੰ ਮੇਰੇ ਤੋਂ ਦੁਖੀ ਤੇ ਮੈਂ ਤੇਰੇ ਤੋਂ ਦੁਖੀ, ਉਹ ਗੱਲ ਹੋ ਗਈ। ਇਹ ਤੇ
ਮੈਂ ਤੇ ਆਪ ਆਂਦੀ ਰਹਿੰਦੀ ਵੀ ਕੋਈ ਭੈਣ ਭਰਾ ਮੇਰੇ ਕੋ ਆਵੇ ਤੇ ਮੈਂ ਆਪਣਾ ਦਿਲ ਹੌਲਾ ਕਰਾਂ।
ਹੌਲਾ ਕਰਾਂ ਏਦਾਂ ਹੀ ਆ।
ਹੈਂ ਕੀ ਕਰਾਂ ਮੈਂ ਇਹਨਾਂ ਵੱਲ ਤੇ ਵੇਂਦੀ ਰਹੀ।
ਚੱਲ ਤੂੰ ਰੋਇਆ ਨਾ ਕਰ, ਰੋਇਆ ਨਾ ਕਰ, ਕੋਈ ਗੱਲ ਨੀ। ਕਿਸੇ ਵੇਲੇ ਤੇ ਭੈਣ ਜੀ ਬੜੀਆਂ ਸੋਹਣੀਆਂ ਗੱਲਾਂ ਕਰਦੀਆਂ ਵਾ ਇਹ।
ਕੀ ਪਤਾ ਵਿੱਚੋਂ ਇਹਨਾਂ ਦੇ ਦਿਮਾਗ ਕਿਉਂ ਨਿੱਕੇ ਆ, ਕੀ ਕਰਨ ਡੈ ਪੈਂਦੀਆਂ ਵਾ ਇਹ।
ਇਹਨਾਂ ਨੂੰ ਨਾ ਦਿਆ ਕਰ ਕੋਈ ਤਾਕਤ ਵਾਲੀਆਂ ਚੀਜ਼ਾਂ।
ਖਾਣ ਨੂੰ ਤੇ ਸਭ ਕੁਛ ਹੈਗਾ ਘਰ, ਕਿਹੜੀ ਚੀਜ਼ ਨਹੀਂ ਆਪਣੀ ਹੱਥੀਂ ਖਾ ਲੈਂਦੀਆਂ ਜਾ ਕੇ
ਆਹੋ, ਇਹੋ ਹੀ ਆਰਡਰ ਹੀ ਕਰਦੀਆਂ, ਬਣਾ ਦੇ ਬਣਾ ਦੇ ਤੇ ਖਾ ਲੈਂਦੀਆਂ।
ਬਣਾ ਦੇ ਤੇ ਖਾ ਲੈਂਦੀਆਂ ਵਾ। ਚੀਜ਼ਾਂ ਤੇ ਮੈਂ ਵਾਧੂ ਲਿਆ ਕੇ ਰੱਖੀਆਂ ਵਾ,
ਤੇ ਕੰਮ ਕਰਦੀਆਂ ਕੋਈ ਕਿ ਨਹੀਂ ਓਦਾਂ?
ਕੰਮ ਕੁੰਮ ਨਹੀਂ ਕਰਦੀਆਂ ਕੋਈ ਵੀ ਇਸ ਤਰ੍ਹਾਂ।
ਨਹੀਂ, ਨਿੱਕੀਆਂ ਹੁੰਦੀਆਂ ਨੇ ਚੱਲ ਕਰਦੀਆਂ ਹੁੰਦੀਆਂ, ਜਿੱਦਾਂ ਤੁਸੀਂ ਕਹਿਣਾ ਥਾਂ ਹੁੰਜਲਾ ਥਾਂ ਹੁੰਜਣ ਡਹਿ ਪੈਣਾ, ਜਿਹੜਾ ਕੰਮ ਦੱਸਣਾ ਕਰਨ ਡਹਿ ਪੈਣਾ। ਤੇ ਹੁਣ
ਹੁਣ ਕੀ ਪਤਾ ਕੀ ਹੋ ਗਿਆ ਵਾ, ਦਿਮਾਗ ਹੀ ਨਿੱਕਾ ਇਹਨਾਂ ਦਾ ਹੋ ਗਿਆ ਜੀ।
ਦਿਮਾਗ ਮੋਟਾ ਹੋ ਗਿਆ ਹੁਣ, ਨਿੱਕਾ ਨਹੀਂ ਹੋਇਆ ਭੈਣ ਜੀ। ਜਦੋਂ ਨਿੱਕੀਆਂ ਸੀ ਉਦੋਂ ਸਗੋਂ ਜੋ ਆਖਿਆ ਉਹ ਕਰਦੀਆਂ ਸੀ, ਤੇ ਹੁਣ ਸਗੋਂ ਜੇ ਵੱਡੀਆਂ ਹੋ ਗਈਆਂ ਤੇ ਦਿਮਾਗ ਮੋਟਾ ਹੋ ਗਿਆ ਫਿਰ। ਕੋਈ ਨੀ, ਇਹਨਾਂ ਨੂੰ ਬਾਬੇ ਘਰ ਖੜ ਮੱਥਾ ਟਿਕਾ ਕੇ ਲਿਆ, ਇਸ਼ਨਾਨ ਕਰਾ ਕੇ ਲਿਆ, ਅਰਦਾਸ ਬੇਨਤੀ ਕਰ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼, ਇਹਨਾਂ ਨੂੰ ਮੱਤ ਪਾ।
ਇਹੋ ਤੇ ਭੈਣਾਂ ਵੇਂਦੀ ਰਹਿੰਦੀ ਮੈਂ, ਕਿੱਥੇ ਖੜਾ ਮੈਂ, ਜਵਾਨਾ ਤੇ ਜਵਾਨਾ ਤੇ ਹੋਈਆਂ ਵਾ ਇਹ।
ਆਵੇ ਗੁਰਦੁਆਰਾ ਤੁਹਾਡੇ ਬੂਹੇ ਗਾੜੀ ਬਾਬੇ ਰਾਜੇ ਰਾਮ ਦਾ ਭੈਣ ਜੀ, ਰਾਜੇ ਰਾਮ ਗੁਰਦੁਆਰਾ ਵੇ ਕਿੱਡਾ ਸੋਹਣਾ, ਉੱਥੇ ਮੱਥਾ ਟੇਕ ਆਇਆ ਕਰੋ।
ਮੈਂ ਤੇ ਡਰਦੀ ਨੀ ਗੀ ਜਾਂਦੀ ਵੀ ਉੱਥੇ ਜਾ ਕੇ ਸਦਾ ਪਾਉਣਗੀਆਂ ਤੇ ਕੀ ਕਰੂੰਗੀ ਮੈਂ, ਲੋਕ ਮੇਰੇ ਵੱਲ ਵੇਖ ਕੇ ਹੱਸਣਗੇ।
ਕੋਈ ਨੀ, ਫਿਰ ਏਦਾਂ ਕਰਿਆ ਕਰ ਵੀ ਇੱਕ ਵਾਰ ਇੱਕ ਜਣੀ ਨੂੰ ਲੈ ਜਾਇਆ ਕਰ, ਦੂਜੀ ਵਾਰ ਦੂਜੀ ਲੈ ਕਰ, ਇਕੱਠੀਆਂ ਨੂੰ ਨਾ ਖੜਿਆ ਕਰ।
ਮੇਰੀ ਗੱਲ ਸੁਣੋ, ਉਹ ਤੇ ਉਹ ਦੂਜੇ ਖਿਡੌਣੇ ਲੈ ਗਏ, ਸਾਡੇ ਕੋਲ ਤੇ ਥੋੜੇ ਖਿਡੌਣੇ ਲੈ ਗਏ।
ਹੂੰ। ਤੋ ਇਦਾਂ ਨਹੀਂ ਹੋ ਤੋਤ ਲਿਆਉਣੇ ਜਾ ਤੇ
ਨਾ
ਆਏ ਕਿੱਦਾਂ ਮੈਂ ਫੜ ਲਿਆ।
ਚਾਹ ਪਾਵਾਂ ਮੈਂ?
ਬਣਾ ਫਿਰ ਪੀ ਲਈਏ।
ਚੱਲ ਚਾਹ ਬਣੀ।
ਆਏ ਇਹਨੇ ਤੇ ਦੇ ਦੇ ਨਾ ਸੇਰੀ ਥਾ ਲਿਆ ਤੇ
ਓਏ ਮੈਂ ਡਿੱਗ ਗਈ।
ਹੂੰ
ਥਾਲ ਨੀ।
ਮੈਂ ਗਾਣਾ ਸੁਣਾ ਆ ਆ ਆ ਆ
ਹੂੰ। ਲੈ
ਮੈਂ ਹੂੰ ਜਾਨ। ਇਹ ਕਿੱਦਾਂ ਹੈ?
ਮੈਂ ਹੂੰ ਜਾਨ।
ਮੇਰਾ ਮੇਰਾ
ਇਹਨੇ ਭੁਲਾ ਤੇ ਹੀ ਲੱਥ ਤਾਈ ਪਤੀ ਨਹੀਂ ਆ।
ਪੱਤੀ ਹੈ ਨਹੀਂ ਆ।
ਮੈਂ ਦਵਾਂ?
ਜਾ ਦਵਾਂਦੀਆਂ ਤੇਰਾ ਮਨ ਤੇ ਲਾ ਪੱਤੀ, ਜਾ ਜਾ ਆ ਆ ਲੈ ਜਾ, ਇਹ ਚ ਮਨ ਤੇ ਲਾਈ ਜਾ ਕੇ
ਹਾਂ ਜਾ।
ਆ ਠੀਕ ਹੈ।
ਜਾ।
ਇਹਨਾਂ ਨੂੰ ਕੀ ਦਵਾਂ? ਆ ਲਓ, ਆ ਗਈ ਮੈਂ ਪੱਤੀ ਲੈ ਕੇ।
ਲੈ।
ਲੈ ਲੈ ਤੂੰ ਤੇ ਉਹ ਵਾਲੀ ਚਾਹ ਲੈ ਤੇ ਆਦੀ ਆ, ਉਹ ਜਿਹੜੀ ਜਿੰਨਾ ਭਾਅ ਤੱਤਦਾ ਹੁੰਦਾ ਨੀ, ਉਹ ਤੇਰੀ ਤੇਰੀ ਹੁੰਦੀ ਉਹ।
ਇਹ ਨੀ ਆਪਾਂ ਪੈਨੇ। ਆਹੋ, ਮੈਂ ਤੇ ਉਦਾਂ ਹੀ ਬੜੀ ਪਤਲੀ ਆ ਪਹਿਲਾਂ ਹੀ।
ਹੂੰ ਮੈਂ ਤੇ ਆਪ ਨੀ, ਮੈਂ ਤੇ ਆਪ ਬੜੀ ਪਤਲੀ, ਹਵਾ ਨਾ ਵੀ ਉੱਡ ਜਾਣਾ ਸਾਰੇ ਰਹਿੰਦੇ।
ਚੱਲ ਅੱਜ ਫਿਰ ਉਦਾਂ ਹੀ ਪੀ ਲੈਂਦੀ ਆ। ਆਇਓ ਹੁਣ ਬੀਬੀ ਨੂੰ ਪਤਾ ਨੀ ਕੀ ਦੱਸਣ ਡਈ ਹੋਣੀ।
ਨੀ ਆ ਤੇ ਨਿਊਡਲ ਵਾ।
ਓਏ ਨਿਊਡਲ ਖਾਣੇ ਆ ਇਹ।
ਹਾਂ ਚਲੋ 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 ਚਲੋ।
ਲਿਆਓ।
ਇਹ ਨਹੀਂ, ਏਦਾਂ ਨਹੀਂ, ਇਹ ਟੀਕਾ ਵਾ।
ਆਈ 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 ਆਈ।
ਇਹ ਟੀਕਾ, ਇਹ ਟੀਕਾ,
ਸਵਾਦ ਹੀ
ਹੂੰ।
ਇਹ ਟੀਕਾ ਲੱਗ।
ਨਹੀਂ। ਹਨੋ ਕੀ ਤਾਂ ਲਾਈ ਜਾਨੀ ਆ?
ਨੀ ਨਾ ਲਾਇਆ ਤਾਂ ਐਵੇਂ।
ਹਾਂ, ਤਾਈ ਨੂੰ ਤੇਰੇ ਕੋਲ ਲੱਗਾ ਨੀ।
ਉਹ ਜੀ ਹੂੰ।
ਮੈਂ ਵੀ ਖੋਲ ਬੜੇ ਸ਼ਾਦ ਈ।
ਏਦਾਂ ਹੀ ਕਰਦੀ ਆਂ।
ਆਹੋ ਏਦਾਂ ਹੀ ਕਰ ਹੁਣ, ਉਹ ਇੱਕ ਬਾਜੀ ਨੀ ਉਹ ਮੈਨੂੰ ਦੇਣ ਡਈਆਂ ਤੇ ਚੱਲ ਕੋਈ ਨੀ, ਮੈਂ ਹੁਣ ਆਹ ਤੇ ਜਾ- ਜਾ- ਜਾ ਕੇ ਫੜਾਵਾਂ ਉਹਨਾਂ ਨੂੰ, ਉਹਨੂੰ ਵੀ ਠੰਡ ਪਵੇ ਜਾ ਕੇ।
ਕੋਈ ਨੀ, ਮੈਂ ਨਾ ਮੈਂ ਦੇ ਦੂੰਗੀ ਵੇਖ ਕੇ ਨਾ, ਮੈਨੂੰ ਤੂੰ ਦੱਸ ਦੇ ਕਿਹੜੀ ਬਾਜੀ ਆ ਤੇ ਮੈਂ ਆਪ ਫੜਾ।
ਉਹ ਨਾ ਐਡਾ ਕੀ ਉਹ ਬਟਨਾ ਜਿਹਾ ਵਾਲਾ ਜਿੱਦਾਂ ਉਹ ਗਾਣੇ ਉੱਥੇ ਤੂੰ ਵੇਖ ਲਈ, ਐਡਾ ਬੜਾ ਹੀ ਉਹ ਉਤਰਾ ਆਉਂਦੀ ਜਾਂਦੀ ਫੜਾ ਦੀ ਤੇ ਜਾਂ ਮੈਨੂੰ ਦੱਸਦੀ, ਮੈਂ ਲੈ ਜਾਊਂਗੀ ਆਣ ਕੇ ਸਵੇਰੇ ਲੈ ਜਾਊਂਗੀ।
ਚੱਲ ਚੰਗਾ।
ਚੰਗਾ। ਰੋ ਨਾ ਭੈਣਾ, ਰੋਇਆ ਕਿਹੜਾ ਰੱਬ ਰੀਝਦਾ ਵਾ, ਇਹ ਤੇ ਮਾਲਕ ਹੀ ਆ, ਮੱਤ ਪਾ ਦੇਵੇ ਧੀਆਂ ਨੂੰ।
ਛਾਪਾਊਗਾ ਉਹ ਸਤਿਗੁਰ ਪਾਉਣ ਵਾਲਾ।